ਸੋ america ਟੱਪਣ ਦਾ ਤੁਹਾਨੂੰ ਇਸ ਵਾਰ ਇਹ ਨੁਕਸਾਨ ਹੋਵੇਗਾ ਜੀ ਕਿ ਤੁਹਾਨੂੰ ਉੱਥੇ ਵਰਕ ਪਰਮਿਟ ਤਾਂ ਜ਼ਰੂਰ ਦੇ ਦੇਣਗੇ, ਪਰ ਜਿਹੜਾ ਤੁਸੀਂ ਅਸਾਈਲਮ ਲਾਉਂਗੇ, ਕੇਸ ਲਾਉਂਗੇ, ਉਹ ਅਪਰੂਵ ਨਹੀਂ ਹੋਣਾ। ਕੈਨੇਡਾ ਵਰਗੇ ਦੇਸ਼ ਦੇ ਵਿੱਚ ਸਿਕਿਉਰ ਨਹੀਂ ਰਹਿ ਸਕਦੇ, ਸੁਰੱਖਿਅਤ ਨਹੀਂ ਰਹਿ ਸਕਦੇ, ਕੀ ਤੁਹਾਨੂੰ america ਸੁਰੱਖਿਅਤ ਰੱਖ ਲੂਗਾ? ਤੁਸੀਂ america ਦੇ ਵਿੱਚ ਸੇਫ ਰਹਿ ਸਕਦੇ ਹੋ? ਇਹਦੇ ਨਾਲ ਜਿਹੜਾ ਤੁਹਾਡਾ ਅਸਾਈਲਮ ਹੈ ਰਿਜੈਕਟ ਹੋ ਜਾਏਗਾ ਤੇ ਤੁਹਾਨੂੰ ਉਹਨਾਂ ਨੇ ਪੀਆਰ ਨਹੀਂ ਦੇਣੀ। ਨਾ ਹੀ ਤੁਸੀਂ ਕੈਨੇਡਾ ਜੋਗੇ ਰਹਿਣਾ, ਨਾ ਹੀ ਤੁਸੀਂ america ਜੋਗੇ ਰਹਿਣਾ, ਨਾ ਹੀ ਤੁਸੀਂ ਇੰਡੀਆ ਜੋਗੇ ਰਹਿਣਾ। ਜਿਹੜੇ ਤੁਸੀਂ ਇੰਡੀਆ ਤੋਂ ਵੀ ਪੈਸੇ ਲਾ ਕੇ ਕੈਨੇਡਾ ਆਏ ਹੋਣੇ, ਤੁਹਾਡੇ ਉਹ ਵੀ ਡੁੱਬ ਜਾਣੇ ਆ। ਤੇ ਜਿੰਨਾ ਟਾਈਮ ਤੁਹਾਨੂੰ ਵਰਕ ਪਰਮਿਟ ਮਿਲਿਆ ਵੀ ਹੋਊਗਾ, ਤੁਹਾਨੂੰ ਕਦੇ ਵੀ ਉਹ ਡਿਪੋਰਟ ਕਰ ਸਕਦੇ ਨੇ। ਤੁਸੀਂ ਡਿਪੋਰਟ ਹੋ ਵੀ ਜਾਣਾ, ਉਹ ਉਹਨਾਂ ਤੇ ਡਿਪੈਂਡ ਕਰਦਾ ਜਿਸ ਟਾਈਮ ਤੁਹਾਡਾ ਕੇਸ ਚੱਲਦਾ। ਪਰ ਜੇਕਰ ਤੁਸੀਂ america move ਕਰ ਗਏ, ਇਨ ਐਨੀ ਕੇਸ ਤੁਹਾਡਾ ਕੇਸ ਅਸੈਪਟ ਵੀ ਕਰਦੇ ਨੇ, ਕਾਫੀ ਟਾਈਮ ਤੁਹਾਨੂੰ ਲੱਗ ਜਾਂਦੇ ਨੇ, 10-15 ਸਾਲ ਲੱਗ ਜਾਂਦੇ ਨੇ ਪੀਆਰ ਹੋਣ ਦੇ ਲਈ america ਦੇ ਵਿੱਚ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦਾ ਪਿਆਰ ਭਰਿਆ ਸਵਾਗਤ ਕਰਦਾ ਤੁਹਾਡੇ ਆਪਣੇ YouTube channel Arsh Singhpuria ਦੇ ਵਿੱਚ। ਸੋ ਟਾਈਟਲ ਤੁਸੀਂ ਦੇਖ ਲਿਆ ਹੋਵੇਗਾ ਜੀ, ਆਪਾਂ ਕੈਨੇਡਾ ਟੂ america 4 ਤੋਂ 5 ਲੱਖ ਜਾਂ 3 ਲੱਖ ਦੇ ਵਿੱਚ ਜਾ ਸਕਦੇ ਹਾਂ। ਉਹਦੇ ਕਈ ਕਾਰਨ ਨੇ, ਕਈ ਰਸਤੇ ਨੇ, ਗੱਡੀ 'ਚ ਵੀ ਜਾ ਸਕਦੇ ਆ, ਜੰਗਲਾਂ ਰਾਹੀਂ ਵੀ ਜਾ ਸਕਦੇ ਆ। ਕੀ ਇਹ ਜਾਣਾ ਤੁਹਾਡੇ ਲਈ ਸਹੀ ਹੋਵੇਗਾ? ਕੀ ਤੁਸੀਂ ਉੱਥੇ ਜਾ ਕੇ ਆਪਣਾ ਜਿਹੜਾ ਪੀਆਰ ਲੈ ਸਕਦੇ ਹੋ? ਕੀ ਜਾ ਕੇ ਤੁਸੀਂ ਉੱਥੇ ਕੰਮ ਕਰ ਸਕਦੇ ਹੋ? ਇਹ ਸਾਰਿਆਂ ਸਵਾਲਾਂ ਦਾ ਜਵਾਬ ਤੁਹਾਨੂੰ ਅੱਜ ਇਸ ਵਲੋਗ ਦੇ ਰਾਹੀਂ ਮੈਂ ਦੇਣ ਜਾ ਰਿਹਾ। ਸਭ ਤੋਂ ਪਹਿਲਾਂ ਜੀ, ਬਿਲਕੁਲ ਸਹੀ ਟਾਈਟਲ ਤੁਸੀਂ ਦੇਖਿਆ, ਕੈਨੇਡਾ ਦੇ ਵਿੱਚੋਂ ਜੇਕਰ ਤੁਸੀਂ america ਜਾਣਾ ਚਾਹੁੰਦੇ ਹੋ donkey ਲਗਾ ਕੇ, ਤੇ ਤੁਸੀਂ 3 ਜਾਂ 4 ਜਾਂ 5 ਲੱਖ ਦੇ ਵਿੱਚ, ਕੋਈ 6 ਲੱਖ ਵੀ ਲੈ ਰਿਹਾ, ਤੁਸੀਂ ਇੱਥੋਂ ਜਾ ਸਕਦੇ ਹੋ। ਪਰ ਉੱਥੇ ਜਾ ਕੇ ਜਿਹੜੀਆਂ ਕਿਹੜੇ ਕਿਹੜੇ ਤੁਹਾਨੂੰ ਮੁਸ਼ਕਲਾਂ ਆਉਣਗੀਆਂ, ਸਭ ਤੋਂ ਪਹਿਲਾਂ ਆਪਾਂ ਇਹ ਗੱਲ ਸ਼ੇਅਰ ਕਰਦੇ ਹਾਂ ਜੀ। ਜ਼ਿਆਦਾ ਕਰਕੇ ਜਾਂ ਸਟੂਡੈਂਟਸ ਜਾਂ ਵਰਕ ਪਰਮਿਟ ਜਿਨ੍ਹਾਂ ਦੇ ਖਤਮ ਹੋਏ ਨੇ ਜਾਂ ਜਿਹੜੇ ਵਿਜ਼ਟਰ ਵੀਜ਼ੇ ਤੇ ਆਏ ਨੇ, ਉਹ ਇੱਥੋਂ ਜਿਹੜੇ ਮੂਵ ਹੋ ਰਹੇ ਨੇ america ਨੂੰ, donkey ਲਗਾ ਰਹੇ ਨੇ, ਕੀ ਉਹਨਾਂ ਦੇ ਲਈ ਇੱਥੋਂ ਜਾਣਾ america ਨੂੰ ਸਹੀ ਹੈ ਜਾਂ ਨਹੀਂ ਹੈ? ਜਿੰਨੇ ਵੀ ਸਟੂਡੈਂਟਸ ਦੇ ਵਰਕ ਪਰਮਿਟ ਖਤਮ ਹੋ ਰਹੇ ਨੇ ਕੈਨੇਡਾ ਦੇ ਵਿੱਚ, ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਸਟੂਡੈਂਟਸ ਜਿਨ੍ਹਾਂ ਨੇ ਰਾਹ ਅਪਣਾ ਲਿਆ ਵੀ ਆਪਾਂ america ਜਾ ਕੇ ਸੈਟਲ ਹੋ ਜਾਵਾਂਗੇ, ਜਾਂ ਫਿਰ ਜਿੰਨੇ ਵਿਜ਼ਟਰ ਵੀਜ਼ੇ ਤੇ ਆ ਰਹੇ ਨੇ, ਉਹ ਇਹ ਚੀਜ਼ ਸੋਚ ਰਹੇ ਨੇ ਵੀ ਆਪਾਂ america ਜਾ ਕੇ ਸੈਟਲ ਹੋ ਜਾਵਾਂਗੇ। ਸੋ ਸਭ ਤੋਂ ਵੱਡੀ ਉਹਨਾਂ ਦੀ ਇਹ ਗਲਤੀ ਹੈ ਕਿ ਇਹ ਚੀਜ਼ ਉਹ ਸੋਚ ਰਹੇ ਨੇ ਕਿ ਉੱਥੇ ਜਾ ਕੇ ਉਹ ਵਧੀਆ ਸੈੱਟ ਹੋ ਜਾਣਗੇ, ਵਧੀਆ ਕੰਮਕਾਰ ਕਰ ਲੈਣਗੇ, ਸੈੱਟ ਕਾਰੋਬਾਰ, ਪੈਸੇ ਕਮਾ ਲੈਣਗੇ। ਸਭ ਤੋਂ ਪਹਿਲਾਂ ਇਹ ਗੱਲ ਕਲੀਅਰ ਕਰਦਾ ਜੀ, ਜਦੋਂ ਵੀ ਹਰ ਇੱਕ ਕੋਈ ਚਾਹੇ ਵਿਜ਼ਟਰ ਵੀਜ਼ੇ ਤੇ ਆਉਂਦਾ, ਚਾਹੇ ਵਰਕ ਤੇ ਆਉਂਦਾ, ਚਾਹੇ ਕੋਈ ਸਟੂਡੈਂਟ ਆਉਂਦਾ, ਉਹਦੇ ਬਾਇਓਮੈਟ੍ਰਿਕ ਹੁੰਦੇ ਨੇ, ਸਾਰਿਆਂ ਨੇ ਕਰਵਾਏ ਨੇ। ਜਿਵੇਂ ਮੇਰੇ ਚੰਡੀਗੜ੍ਹ ਹੋਏ ਸੀ, ਕਿਸੇ ਦੇ ਦਿੱਲੀ ਹੋਏ ਹੋਣੇ, ਕਿਸੇ ਦੇ ਜਲੰਧਰ ਹੋਏ ਹੋਣੇ, ਅਲੱਗ-ਅਲੱਗ ਜਗ੍ਹਾ ਤੁਸੀਂ ਬਾਇਓਮੈਟ੍ਰਿਕ ਕਰਵਾਉਂਦੇ ਨੇ, ਉਹ ਕੈਨੇਡਾ ਐਮਬੈਸੀ ਤੁਹਾਡੇ ਕੋਲੋਂ ਬਾਇਓਮੈਟ੍ਰਿਕ ਕਰਵਾਉਂਦੀ ਆ। ਸੋ ਉਹ ਬਾਇਓਮੈਟ੍ਰਿਕ ਜਿਹੜੀਆਂ ਕਾਫੀ ਕੰਟਰੀਜ਼ ਦੇ ਨਾਲ ਸ਼ੇਅਰ ਹੁੰਦਾ, ਜਿਵੇਂ ਕਿ ਆਪਾਂ america ਲਾ ਸਕਦੇ ਹਾਂ, ਇੰਗਲੈਂਡ, ਆਸਟ੍ਰੇਲੀਆ, ਨਿਊਜ਼ੀਲੈਂਡ, ਜ਼ਿਆਦਾ ਕਰਕੇ ਇਹ ਜਿਹੜੀਆਂ ਕੰਟਰੀਜ਼ ਦੇ ਨਾਲ ਇਹ ਆਪਣੇ ਬਾਇਓਮੈਟ੍ਰਿਕ ਸ਼ੇਅਰ ਕਰਦੇ ਨੇ ਕਿ ਇਹ ਬੰਦਾ ਸਾਡੇ ਕੋਲ ਐਜ਼ ਏ ਸਟੂਡੈਂਟ ਆ ਰਿਹਾ। ਸੋ ਇਹਨਾਂ ਨੂੰ ਸ਼ੇਅਰ ਵੀ ਕਰਨਾ ਪੈਂਦਾ ਤੇ ਸ਼ੇਅਰ ਕਰਨਾ ਵੀ ਚਾਹੀਦਾ।
ਅਸੀਂ ਕਿਹੜੀ ਚੀਜ਼ ਸੋਚਦੇ ਹਾਂ ਵੀ ਆਪਾਂ ਕੈਨੇਡਾ ਤੋਂ ਅਮਰੀਕਾ ਚੱਲ ਜਾਂਗੇ, ਉੱਥੇ ਜਾ ਕੇ ਅਸਾਈਲਮ ਲਾ ਲਾਂਗੇ। ਅਸਾਈਲਮ ਜਿਵੇਂ ਰਿਫਿਊਜੀ ਕੇਸ ਕਹਿ ਦਿੰਦੇ ਆਪਾਂ, ਪੰਜਾਬੀ ਆਪਣੇ ਰਿਫਿਊਜੀ ਕਹਿ ਦਿੰਦੇ ਵੀ ਉੱਥੇ ਜਾ ਕੇ ਰਿਫਿਊਜੀ ਲਾ ਦਾਂਗੇ। ਉਹ ਹਰ ਇੱਕ ਦੀ ਰਿਫਿਊਜੀ ਨਹੀਂ ਲੱਗ ਸਕਦੀ, ਕਿਉਂਕਿ ਜਿਹੜੇ ਇੰਡੀਆ ਤੋਂ ਡਾਇਰੈਕਟ ਆਉਂਦੇ ਨੇ, ਉਹਨਾਂ ਦੇ ਕੋਲ, ਜਿਹੜੇ ਇੰਡੀਆ ਤੋਂ ਡਾਇਰੈਕਟ ਅਮਰੀਕਾ ਜਾਂਦੇ ਨੇ, ਕੋਈ ਨਾ ਕੋਈ ਉਹਨਾਂ ਦੇ ਕੋਲ ਕਾਰਨ ਹੋ ਸਕਦਾ। ਉਹ ਕਹਿ ਸਕਦੇ ਨੇ ਕਿ ਆਪਾਂ donkey ਲਾ ਕੇ ਇੱਥੇ ਪੁੱਜੇ ਹਾਂ ਮੁਸ਼ਕਲਾਂ ਦਾ ਸਾਹਮਣਾ ਕਰਕੇ, ਕਿਉਂਕਿ ਸਾਨੂੰ ਇੰਡੀਆ ਦੇ ਵਿੱਚ ਜਿਹੜਾ ਖਤਰਾ ਸੀ। ਅਸਾਈਲਮ ਉਦੋਂ ਲੱਗਦੀ ਹੈ ਜੀ ਜਦੋਂ ਆਪਾਂ ਨੂੰ ਇਹ ਚੀਜ਼ ਸ਼ੋਅ ਕਰਨੀ ਪੈਂਦੀ ਹੈ ਕਿ ਸਾਨੂੰ ਇੰਡੀਆ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਵੀ ਸਾਨੂੰ ਖਤਰਾ ਹੈ, ਆਪਾਂ ਉੱਥੇ ਨਹੀਂ ਰਹਿਣਾ ਚਾਹੁੰਦੇ, ਇਸ ਕਰਕੇ ਆਪਾਂ ਤੁਹਾਡੇ ਦੇਸ਼ ਦੇ ਵਿੱਚ ਰਹਿਣ ਆ ਰਹੇ ਹਾਂ ਕਿ ਅਸੀਂ ਆਪਣੀ ਜਿਹੜੀ ਜਾਨ ਬਚਾ ਸਕੀਏ। ਸੋ ਇਹੀ ਜਿਹੜਾ ਮੇਨ ਕਾਰਨ ਹੁੰਦਾ ਅਸਾਈਲਮ ਲਗਾਉਣ ਦਾ ਕਿ ਸਾਨੂੰ ਆਪਣੇ ਦੇਸ਼ ਦੇ ਵਿੱਚ ਖਤਰਾ ਹੈ, ਇਸ ਕਰਕੇ ਆਪਾਂ ਜਿਹੜਾ ਤੁਹਾਡੇ ਦੇਸ਼ ਦੇ ਵਿੱਚ ਰਹਿਣ ਆ ਰਹੇ ਹਾਂ। ਕਾਫੀ ਹੱਦ ਤੱਕ ਉਹ ਚੀਜ਼ ਮੰਨ ਵੀ ਲਈ ਜਾਂਦੀ ਹੈ, ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ, ਤੁਹਾਡਾ ਕੇਸ ਚੱਲਦਾ, ਤੁਸੀਂ ਕੇਸ ਕਿਤੇ ਨਾ ਕਿਤੇ ਜਿੱਤ ਵੀ ਜਾਂਦੇ ਹੋ, ਤੁਸੀਂ ਬਚ ਜਾਂਦੇ ਹੋ। ਪਰ ਜੇਕਰ ਤੁਸੀਂ ਕਿਸੇ ਵੀਜ਼ੇ ਤੇ ਕੈਨੇਡਾ ਆਏ ਹੋ, ਮੰਨ ਲਓ ਤੁਸੀਂ ਸਟੂਡੈਂਟ ਆਏ ਹੋ, ਐਜ਼ ਏ ਸਟੂਡੈਂਟ ਤੁਸੀਂ 2 ਸਾਲ ਇੱਥੇ ਪੜ੍ਹ ਲਏ, ਉਦੋਂ 3 ਸਾਲ ਬਾਅਦ ਤੁਹਾਡਾ ਵਰਕ ਪਰਮਿਟ ਵੀ ਪੂਰਾ ਹੋ ਗਿਆ, ਜਾਂ ਫਿਰ ਤੁਸੀਂ 2 ਸਾਲ ਇੱਥੇ ਪੜ੍ਹੇ, ਤੁਸੀਂ ਸੋਚਿਆ ਮੇਰਾ ਕੈਨੇਡਾ ਦੇ ਵਿੱਚ ਕੁਝ ਨਹੀਂ ਬਣ ਰਿਹਾ, ਅਸੀਂ ਅਮਰੀਕਾ ਟੱਪ ਜਾਈਏ। ਸੋ ਅਮਰੀਕਾ ਟੱਪਣ ਦਾ ਤੁਹਾਨੂੰ ਇਸ ਵਾਰ ਇਹ ਨੁਕਸਾਨ ਹੋਵੇਗਾ ਜੀ ਕਿ ਤੁਹਾਨੂੰ ਉੱਥੇ ਵਰਕ ਪਰਮਿਟ ਤਾਂ ਜ਼ਰੂਰ ਦੇ ਦੇਣਗੇ, ਪਰ ਜਿਹੜਾ ਤੁਸੀਂ ਅਸਾਈਲਮ ਲਾਉਂਗੇ, ਕੇਸ ਲਾਉਂਗੇ, ਉਹ ਪ੍ਰੂਵ ਨਹੀਂ ਹੋਣਾ, ਕਿਉਂਕਿ ਉਹਨਾਂ ਨੇ ਤੁਹਾਨੂੰ ਇਹੀ ਜਵਾਬ ਦੇਣਾ ਕਿ ਜੇ ਤੁਸੀਂ ਕੈਨੇਡਾ ਵਰਗੇ ਦੇਸ਼ ਦੇ ਵਿੱਚ ਸਿਕਿਉਰ ਨਹੀਂ ਰਹਿ ਸਕਦੇ, ਸੁਰੱਖਿਅਤ ਨਹੀਂ ਰਹਿ ਸਕਦੇ, ਕਿ ਕੀ ਤੁਹਾਨੂੰ ਅਮਰੀਕਾ ਸੁਰੱਖਿਅਤ ਰੱਖ ਲੂਗਾ? ਤੁਸੀਂ ਅਮਰੀਕਾ ਦੇ ਵਿੱਚ ਸੇਫ ਰਹਿ ਸਕਦੇ ਹੋ? ਇਹਦੇ ਨਾਲ ਜਿਹੜਾ ਤੁਹਾਡਾ ਅਸਾਈਲਮ ਹੈ ਰਿਜੈਕਟ ਹੋ ਜਾਏਗਾ ਤੇ ਤੁਹਾਨੂੰ ਉਹਨਾਂ ਨੇ ਪੀਆਰ ਨਹੀਂ ਦੇਣੀ। ਤੇ ਜਿੰਨਾ ਟਾਈਮ ਤੁਹਾਨੂੰ ਵਰਕ ਪਰਮਿਟ ਮਿਲਿਆ ਵੀ ਹੋਊਗਾ, ਤੁਹਾਨੂੰ ਕਦੇ ਵੀ ਉਹ ਡਿਪੋਰਟ ਕਰ ਸਕਦੇ ਨੇ। ਤੁਸੀਂ ਡਿਪੋਰਟ ਹੋ ਵੀ ਜਾਣਾ, ਉਹ ਉਹਨਾਂ ਤੇ ਡਿਪੈਂਡ ਕਰਦਾ ਜਿਸ ਟਾਈਮ ਤੁਹਾਡਾ ਕੇਸ ਚੱਲਦਾ। ਸੋ ਇਹ ਗਲਤੀਆਂ ਜ਼ਿਆਦਾ ਕਰਕੇ ਸਟੂਡੈਂਟਸ ਕਰ ਰਹੇ ਨੇ। Canada to America ਬਾਏ ਆਪਾਂ ਕਾਫੀ ਵੀਡੀਓ ਦੇਖਦੇ ਹਾਂ ਜੀ, ਆਪਾਂ ਇਹਨੇ ਸਾਡੀ ਗੇਮ ਲਗਵਾ ਦਿੱਤੀ, ਅਸੀਂ ਇੱਥੇ ਪੁੱਜ ਗਏ, ਅਸੀਂ ਮੌਂਟਰੀਅਲ ਤੋਂ ਟੱਪ ਗਏ ਜੀ, ਆਪਾਂ ਨਿਊਯਾਰਕ ਪੁੱਜ ਗਏ, ਜਾਂ ਆਪਾਂ ਵੈਨਕੂਵਰ ਤੋਂ ਸੇਫ ਗੇਮ ਹੈ। ਇਹ ਸਾਰੀਆਂ ਚੀਜ਼ਾਂ ਦੇਖ ਕੇ ਹੋਰ ਵੀ ਕਾਫੀ ਜਿਹੜੇ ਇਨਫਲੂਐਂਸ ਹੋ ਜਾਂਦੇ ਵੀ ਆਪਾਂ ਬਾਹਰ ਨੂੰ ਚੱਲ ਜਾਈਏ, ਆਪਾਂ ਵੀ ਅਮਰੀਕਾ ਜਾ ਕੇ ਚੰਗੇ ਪੈਸੇ ਕਮਾ ਲਈਏ। ਸੋ ਤੁਹਾਨੂੰ ਨਾ ਹੀ ਤੁਸੀਂ ਕੈਨੇਡਾ ਜੋਗੇ ਰਹਿਣਾ, ਨਾ ਹੀ ਤੁਸੀਂ ਅਮਰੀਕਾ ਜੋਗੇ ਰਹਿਣਾ, ਨਾ ਹੀ ਤੁਸੀਂ ਇੰਡੀਆ ਜੋਗੇ ਰਹਿਣਾ। ਜਿਹੜੇ ਤੁਸੀਂ ਇੰਡੀਆ ਤੋਂ ਵੀ ਪੈਸੇ ਲਾ ਕੇ ਕੈਨੇਡਾ ਆਏ ਹੋਣੇ, ਤੁਹਾਡੇ ਉਹ ਵੀ ਡੁੱਬ ਜਾਣੇ ਆ। ਇੱਥੋਂ ਤੁਸੀਂ 10-15 ਹਜ਼ਾਰ ਡਾਲਰ ਭਰ ਕੇ ਤੁਸੀਂ ਅਮਰੀਕਾ ਨੂੰ ਜਾਂਦੇ ਹੋ, ਤੁਹਾਡੇ ਉਹ ਵੀ ਡੁੱਬ ਜਾਣੇ ਆ। ਅਮਰੀਕਾ ਨੇ ਤੁਹਾਨੂੰ ਡਿਪੋਰਟ ਕਰ ਦੇਣਾ, ਤੁਸੀਂ ਕਿਸੇ ਪਾਸੇ ਦੇ ਨਹੀਂ ਰਹਿਣਾ। ਸੋ ਇਹ ਚੀਜ਼ਾਂ ਜੇਕਰ ਤੁਸੀਂ ਕਰਦੇ ਹੋ ਤੇ ਸੋਚ ਸਮਝ ਕੇ ਅੱਗੇ ਵਧਿਆ ਕਰੋ, ਕਿਉਂਕਿ ਕਿਤੇ ਨਾ ਕਿਤੇ ਤੁਹਾਡੀ ਲਾਈਫ ਨੂੰ ਇਹ ਖਤਰਾ ਹੋਵੇਗਾ, ਤੁਸੀਂ ਡਿਪੋਰਟ ਹੋ ਜਾਓਗੇ, ਫਿਰ ਨਾ ਹੀ ਤੁਸੀਂ ਵਾਪਸ ਕੈਨੇਡਾ ਆਉਣ ਜੋਗੇ ਰਹਿਣਾ ਤੁਸੀਂ, ਨਾ ਹੀ ਫਿਰ ਤੁਸੀਂ ਅਮਰੀਕਾ 'ਚ ਰਹਿਣ ਜੋਗੇ ਹੋਣਾ। ਅਸਾਈਲਮ ਨੂੰ ਵਰਡ ਨੂੰ ਯਾਦ ਰੱਖਿਓ, ਇਹ ਵਰਡ ਬਹੁਤ ਛੋਟਾ ਏ ਵੀ ਆਪਾਂ ਉੱਥੇ ਜਾ ਕੇ ਲਾ ਲਾਂਗੇ, ਪਰ ਜਿੰਨੇ ਵੀ ਕੈਨੇਡਾ ਤੋਂ ਜਾ ਰਹੇ ਨੇ, ਇਹ ਗਲਤੀ ਨਾ ਕਰੋ।
ਜਿੰਨੇ ਵੀ ਪੇਰੈਂਟਸ ਦੇਖ ਰਹੇ ਨੇ ਵੀਡੀਓ, ਆਪਣੇ ਬੱਚਿਆਂ ਨੂੰ ਇਹ ਚੀਜ਼ ਸਮਝਾਉਣ ਕਿ ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ ਹੈ। ਮੰਨਦਾ ਮੈਂ ਕੈਨੇਡਾ ਦੇ ਵਿੱਚ ਕੰਮ ਘੱਟ ਹੈ, ਪਰ ਹੌਲੀ ਹੌਲੀ ਤੁਸੀਂ ਕੁਝ ਨਾ ਕੁਝ ਕਰਕੇ ਇੱਥੇ ਵੀ ਹੱਲ ਕਰ ਸਕਦੇ ਹੋ। ਹਰ ਕੋਈ ਬੰਦਾ ਇੱਥੇ ਹੱਲ ਕਰ ਰਿਹਾ। ਸੋ ਇਹ ਚੀਜ਼ਾਂ ਆਪਾਂ ਨਾ ਕਰੀਏ ਤਾਂ ਹੀ ਆਪਾਂ ਜਿਹੜਾ ਇੱਥੇ ਰਹਿ ਕੇ ਆਪਣਾ ਅੱਗੇ ਫਿਊਚਰ ਬਣਾ ਸਕਦੇ ਹਾਂ, ਇੱਥੇ ਪੀਆਰ ਵੀ ਲੈ ਸਕਦੇ ਹਾਂ। ਪਰ ਜੇਕਰ ਤੁਸੀਂ ਅਮਰੀਕਾ ਮੂਵ ਕਰ ਗਏ, ਇਨ ਐਨੀ ਕੇਸ ਤੁਹਾਡਾ ਕੇਸ ਅਸੈਪਟ ਵੀ ਕਰਦੇ ਨੇ, ਕਾਫੀ ਟਾਈਮ ਤੁਹਾਨੂੰ ਲੱਗ ਜਾਂਦੇ ਨੇ, 10-15 ਸਾਲ ਲੱਗ ਜਾਂਦੇ ਨੇ ਪੀਆਰ ਹੋਣ ਦੇ ਲਈ ਅਮਰੀਕਾ ਦੇ ਵਿੱਚ, ਤੇ ਓਨਾ ਟਾਈਮ ਤੁਸੀਂ ਆਪਣੀ ਕੰਟਰੀ ਨਹੀਂ ਸਿੱਧੇ ਮੁੜ ਕੇ ਜਾ ਸਕਦੇ। ਸੋ ਇਹੋ ਜਿਹੀਆਂ ਗਲਤੀਆਂ ਆਪਾਂ ਨਾ ਕਰੀਏ, ਖਾਸ ਕਰਕੇ ਜਿੰਨੇ ਵੀ ਸਟੂਡੈਂਟਸ ਮੇਰੀ ਵੀਡੀਓ ਦੇਖ ਰਹੇ ਨੇ। ਅਮਰੀਕਾ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਵਿਜ਼ਟਰ ਵੀਜ਼ਾ ਲਵਾ ਸਕਦੇ ਹੋ। $185 ਉਹਦੀ ਐਮਬੈਸੀ ਫੀਸ ਹੁੰਦੀ ਆ ਤੇ ਆਪ ਤੁਸੀਂ ਰੀਸਕੈਜੂਲ ਕਰ ਕਰਕੇ ਤੁਸੀਂ ਅਰਲੀ ਅਪਾਇੰਟਮੈਂਟ ਲੈ ਸਕਦੇ ਹੋ। ਨਹੀਂ ਲੈ ਸਕਦੇ ਤਾਂ ਕਾਫੀ ਏਜੰਟਸ ਜਿਹੜੇ ਦਵਾ ਦਿੰਦੇ ਨੇ। 2 ਨੰਬਰ ਦੇ ਰਾਹੀਂ ਜਾਂ donkey ਰਾਹੀਂ ਜੇਕਰ ਤੁਸੀਂ ਅਮਰੀਕਾ ਜਾਣਾ ਚਾਹੁੰਦੇ ਹੋ ਤੇ ਤੁਹਾਡੇ ਲਈ ਇੱਕ ਵਧੀਆ ਬਿਲਕੁਲ ਮੌਕਾ ਨਹੀਂ ਹੈ, ਨਾ ਤੁਸੀਂ ਉੱਥੇ ਜਾਓ। ਜੇਕਰ ਜਾਓਗੇ, ਬਹੁਤ ਤੰਗੀਆਂ ਤੁਹਾਨੂੰ ਉੱਥੇ ਜਾ ਕੇ ਹੋਣੀਆਂ ਨੇ। ਵਰਕ ਪਰਮਿਟ ਤੁਹਾਨੂੰ ਜ਼ਰੂਰ ਮਿਲ ਲੇਗਾ ਜਦੋਂ ਤੁਹਾਡੀ ਕਿਤੇ ਪੇਸ਼ੀ ਹੋਵੇਗੀ, ਤੁਹਾਡਾ ਕੇਸ ਲੱਗੇਗਾ, ਅਪਰੂਵ ਨਹੀਂ ਹੋਣਾ, ਤੁਹਾਨੂੰ ਸਿੱਧਾ ਡਿਪੋਰਟ ਕਰ ਦੇਣਗੇ। ਫਿਰ ਤਾਂ ਤੁਹਾਨੂੰ ਕੱਪੜੇ ਵੀ ਨਹੀਂ ਚੱਕਣ ਦੇਣੇ, ਜਿੱਥੇ ਹੋਵੋਗੇ ਉੱਥੇ ਚੱਕ ਕੇ ਸਿੱਧੇ ਏਅਰਪੋਰਟ ਤੇ ਛੱਡ ਦਿੰਦੇ ਨੇ। ਫਿਰ ਬਹੁਤ ਔਖੀ ਹੋ ਜਾਂਦੀ ਹੈ। ਕਾਫੀ ਆਪਾਂ ਵੀਡੀਓਜ਼ ਵੀ ਦੇਖੀਆਂ ਜਿਹੜੇ ਇੰਡੀਆ ਤੋਂ ਵੀ ਡਾਇਰੈਕਟ ਆਉਂਦੇ ਨੇ, ਕਾਫੀ ਜਿਹੜੇ ਵਿੱਚ ਰਹਿ ਜਾਂਦੇ ਨੇ, ਨਹੀਂ ਪੁੱਜ ਪਾਉਂਦੇ, ਤੇ ਕਾਫੀ ਜਿਹੜੇ ਆ ਜਾਂਦੇ ਨੇ ਉਹ ਵਾਪਸ ਮੁੜ ਜਾਂਦੇ। ਇਹੀ ਉਹਦੇ ਕਾਰਨ ਨੇ ਕਿਉਂਕਿ ਬਹੁਤ ਜ਼ਿਆਦਾ ਖਤਰਾ, ਅਮਰੀਕਾ ਵੀ ਕੋਈ ਬਹੁਤੀ ਸੇਫ ਕੰਟਰੀ ਨਹੀਂ ਹੈਗੀ। ਬਟ ਜਿੰਨੇ ਵੀ ਇਹ ਚੀਜ਼ ਕਰਨਾ ਚਾਹੁੰਦੇ ਨੇ, ਅਸਾਈਲਮ ਉੱਥੇ ਜਾ ਕੇ ਲਾਣਾ ਚਾਹੁੰਦੇ ਨੇ, ਉਹ ਇਹ ਚੀਜ਼ ਤੋਂ ਬਚ ਕੇ ਰਹਿਣ, ਇਹ ਚੀਜ਼ਾਂ ਨਾ ਕਰਨ। ਹੋਰ ਵੀਡੀਓਜ਼ ਦੇ ਲਈ ਤੁਸੀਂ ਮੇਰੇ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਹੋਰ ਅਪਡੇਟ ਦੇ ਲਈ Arsh Singhpuria ਤੁਸੀਂ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਜੇ ਵਲੋਗ ਚੰਗਾ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਓ। ਜੇ ਗੱਲ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਸਹੀ ਆ ਕਿ ਨਹੀਂ। ਸੋ ਮਿਲਦਾ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।